ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ। ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ ਇੱਕੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕੁਝ ਦੇਰ ਮਗਰੋਂ ਫੋਨ ਦੀ ਘੰਟੀ ਵੱਜੀ। ਸੁੱਖੀ ਦੇ ਮੁੰਡੇ ਹਨੀ ਦਾ ਫੋਨ ਸੀ। ਸ਼ਿੰਦੇ ਨੂੰ ਹਾਰਟ ਅਟੈਕ ਆ ਗਿਆ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ। ਬਲਦੇਵ ਸਿੰਘ ਤੇ ਜਸਮੇਲ ਫਟਾਫਟ ਤਿਆਰ ਹੋ ਕੇ ਗਰੇਵਾਲ ਸਾਹਿਬ ਹੋਰਾਂ ਨੂੰ ਵੀ ਆਪਣੇ ਨਾਲ ਹੀ ਲੈ ਗਏ। ਤਕਦੀਰ ਤੇ ਨਿੱਕੀ ਘਰ ਹੀ ਸਨ। ਸੁੱਖੀ ਦੇ ਸਹੁਰੇ ਘਰ ਪਹੁੰਚੇ ਤਾਂ ਮਾਹੌਲ ਬਹੁਤ ਹੀ ਭਾਵੁਕ ਸੀ। ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਗਰੇਵਾਲ ਸਾਹਿਬ ਤੇ ਬਲਦੇਵ ਸਿੰਘ ਬਾਹਰ ਹੀ ਖੁੱਲੇ ਵਿਹੜੇ ਵਿੱਚ ਬੈਠ ਗਏ, ਜਿੱਥੇ ਦਰੀਆਂ ਵਿਛੀਆਂ ਹੋਈਆਂ ਸਨ ਤੇ ਸੁੱਖੀ ਦੇ ਸਹੁਰੇ ਪਰਿਵਾਰ ਵਾਲੇ ਬੈਠੇ ਸਨ। ਕੁਲਜੀਤ ਕੌਰ ਨੇ ਤੇ ਜਸਮੇਲ ਅੰਦਰ ਜਾ ਰਹੀਆਂ ਸਨ। ਕੁਲਜੀਤ ਕੌਰ ਨੇ ਤੜਫ ਕੇ ਵਹਿਣ ਪਾਇਆ, ਹਾਏ ਵੇ ਪੁੱਤ ਸ਼ਿੰਦਿਆ, ਕਿੱਥੇ ਜਾ ਕੇ ਬਹਿ ਗਿਆ ਵੇ ਹਾਏ। ਤੇ ਨਾਲ ਹੀ ਉਸਨੇ ਆਪਣੇ ਪੱਟਾਂ ਤੇ ਧੱਪੜ ਮਾਰਿਆ। ਉਸ ਦੀ ਸੋਟੀ ਥੱਲੇ ਜ਼ਮੀਨ ਤੇ ਡਿੱਗ ਗਈ। ਜਸਮੇਲ ਨੇ ਆਪਣੀ ਮਾਂ ਨੂੰ ਫੜਿਆ ਹੋਇਆ ਸੀ। ਦੋ ਔਰਤਾਂ ਹੋਰ ਮਦਦ ਲਈ ਉੱਠ ਗਈਆਂ। ਆਪਣੀ ਮਾਂ ਦੀ ਆਵਾਜ਼ ਸੁਣ ਸੁੱਖੀ ਆਪਣੀ ਥਾਂ ਤੋਂ ਉੱਠ ਖੜੀ ਹੋਈ। ਉਸ ਨੂੰ ਔਰਤਾਂ ਨੇ ਬੈਠਣ ਨੂੰ ਕਿਹਾ ਕਿ ਤੂੰ ਨਹੀਂ ਉੱਠਣਾ, ਪਰ ਉਹ ਭੱਜ ਕੇ ਆਪਣੀ ਮਾਂ ਨੂੰ ਚਿੰਬੜ ਗਈ। ਉਸ ਦੀਆਂ ਚੀਕਾਂ ਅਸਮਾਨ ਨੂੰ ਛੂਹਣ ਲੱਗੀਆਂ, ਮੰਮਾ, ਮੇਰੀ ਮਾਂ। ਉਸ ਤੋਂ ਹੋਰ ਨਾ ਬੋਲਿਆ ਹੋਇਆ। ਹਾਏ ਨੀ ਮੇਰੀ ਲਾਡੋ, ਆ ਕੀ ਭਾਣਾ ਵਰਤ ਗਿਆ। ਕੁਲਜੀਤ ਨੇ ਸੁੱਖੀ ਨੂੰ ਛਾਤੀ ਨਾਲ ਲਾ ਲਿਆ। ਸੁੱਖੀ ਦਾ ਰੋਣਾ ਬੰਦ ਨਹੀਂ ਹੋ ਰਿਹਾ ਸੀ। ਗਰੇਵਾਲ ਸਾਹਿਬ ਆਪਣੀ ਜਗ੍ਹਾ ਤੋਂ ਉੱਠੇ ਤੇ ਸੁੱਖੀ ਕੋਲ ਆਏ। ਆਪਣੀ ਧੀ ਦੀ ਹਾਲਤ ਉਹਨਾਂ ਤੋਂ ਵੀ ਦੇਖੀ ਨਾ ਗਈ। ਉਹਨਾਂ ਦੀਆਂ ਅੱਖਾਂ 'ਚ ਵੀ ਅੱਥਰੂ ਸਨ, ਪਰ ਫੇਰ ਵੀ ਹੌਸਲੇ ਨਾਲ ਬੋਲੇ, ਆ ਮੇਰਾ ਸ਼ੇਰ ਪੁੱਤ, ਰੋਂਦਾ ਨਹੀਂ ਚੰਗਾ ਲੱਗਦਾ। ਸਾਂਭ ਪੁੱਤ ਆਪਣੇ ਆਪ ਨੂੰ। ਆ ਦੇਖ ਤੇਰਾ ਨਿੱਕਾ ਸ਼ਿੰਦਾ ਖੜਾ ਹੈ ਤੇ ਆਹ ਨਿੱਕੋ, ਉਹਨੂੰ ਕੌਣ ਦੇਖੂ ਧੀਏ, ਤਕੜੀ ਹੋ। ਉਹਨਾਂ ਸੁੱਖੀ ਦੇ ਪੁੱਤਰ ਤੇ ਧੀ ਵੱਲ ਇਸ਼ਾਰਾ ਕੀਤਾ, ਜੋ ਆਪਣੇ ਨਾਨਾ ਜੀ ਦੇ ਨਾਲ ਲੱਗੇ ਖੜੇ ਸੀ। ਸੁੱਖੀ ਨੇ ਆਪਣੇ ਬਾਪ ਨਾਲ ਲੱਗੀ ਦੀਆਂ ਭੁੱਬਾਂ ਨਿਕਲ ਗਈਆਂ ਤੇ ਗਰੇਵਾਲ ਆਪ ਹੀ ਰੁਮਾਲ ਨਾਲ ਅੱਖਾਂ ਸਾਫ਼ ਕਰਦੀ ਨਜ਼ਰ ਆਈ। ਜਦੋਂ ਬਾਪ ਦੇ ਸਾਹਮਣੇ ਧੀ ਵਿਧਵਾ ਹੋਵੇ ਤਾਂ ਉਹ ਕੀ ਸੋਚਦਾ, ਉਸਦੇ ਦਿਲ ਤੇ ਕੀ ਬੀਤਦੀ ਆ, ਇਹ ਸਭ ਆਪ ਬਾਖੂਬੀ ਸਮਝਦੇ ਹੋ, ਕਿਉਂਕਿ ਆਪ ਸਭ ਉਹ ਇਸ ਸਮਾਜ ਦਾ ਹਿੱਸਾ ਹਾਂ। ਸਿੰਧੇ ਦੀ ਅਰਥੀ ਤਿਆਰ ਕੀਤੀ ਗਈ ਤੇ ਅੰਤਿਮ ਦਰਸ਼ਨਾਂ ਲਈ ਖੁੱਲੇ ਸਥਾਨ ਤੇ ਰੱਖ ਦਿੱਤੀ ਗਈ। ਕੁਲਜੀਤ ਕੌਰ ਨੇ ਆਪਣੇ ਜਵਾਈ ਦੇ ਮੂੰਹ 'ਚ ਸਿੱਕਾ ਪਾਇਆ ਤੇ ਉਸਦੇ ਸਿਰ ਨੂੰ ਪਲੋਸਿਆ, ਪਰ ਅੱਜ ਜੁਗ ਜੁਗ ਜੀਓ ਵਾਲਾ ਆਸ਼ੀਰਵਾਦ ਉਸਦੇ ਮੂੰਹੋਂ ਨਾ ਨਿਕਲਿਆ। ਉਸਨੇ ਕਿਹਾ, ਜਾ ਪੁੱਤ, ਤੇਰਾ ਅਗਲਾ ਜਨਮ ਸੁਹੇਲਾ ਹੋਵੇ। ਨਾਲ ਹੀ ਉਸਨੇ ਆਪਣੇ ਪੱਟਾਂ ਤੇ ਫੇਰ ਦਹੱਥੜਾ ਮਾਰਿਆ। ਗਰੇਵਾਲ ਸਾਹਿਬ ਨੇ ਉਸ ਨੂੰ ਮੋਢਿਆਂ ਤੋਂ ਫੜ ਕੇ ਇੱਕ ਪਾਸੇ ਨੂੰ ਖੜਾ ਦਿੱਤਾ। ਦੀਪੀ ਨੇ ਆਪਣੀ ਮਾਂ ਨੂੰ ਫੜਿਆ ਤੇ ਸੰਭਾਲਿਆ। ਸਾਰੇ ਕੁਝ ਪੈਸੇ ਰੱਖ ਕੇ ਮੱਥਾ ਟੇਕ ਰਹੇ ਸਨ। ਸੁੱਖੀ ਨੂੰ ਵੀ ਉਸਦੀ ਨਨਾਣ ਫੜ ਕੇ ਅੱਗੇ ਲਿਆਈ ਤੇ ਬੋਲੀ, ਦੇਖ ਲੈ ਨੀ ਭਾਬੀ, ਆਖਰੀ ਵਾਰ ਮੇਰੇ ਵੀਰ ਨੂੰ, ਤੈਨੂੰ ਮੁੜ ਕੇ ਨਹੀਂ ਥਿਆਉਣਾ। ਹਾਏ ਹਾਏ ਰੱਬਾ। ਸੁੱਖੀ ਡੁੰਨ ਵੱਟਾ ਬਣੀ ਦੇਖ ਰਹੀ ਸੀ। ਉਸ ਦੀ ਨਨਾਣ ਨੇ ਫੇਰ ਕਿਹਾ, ਕਰ ਲੈ ਭਾਬੀ ਆਖਰੀ ਵਾਰ ਪਿਆਰ, ਮੁੜ ਨਹੀਂ ਲੱਭਣਾ ਮੇਰਾ ਵੀਰਾ ਤੈਨੂੰ। ਕੋਲ ਖੜੀਆਂ ਔਰਤਾਂ ਨੇ ਸੁੱਖੀ ਨੂੰ ਹੋਰ ਅੱਗੇ ਨੂੰ ਕਰਤਾ। ਉਹ ਹੱਥ ਜੋੜ ਕੇ ਖੜੀ ਸੀ ਤੇ ਅੱਖਾਂ ਵਿੱਚੋਂ ਸਾਉਣ ਦੀ ਬਰਸਾਤ ਵਾਂਗ ਹੰਝੂ ਵਗ ਰਹੇ ਸਨ, ਜੋ ਰੁਕਣ ਦਾ ਨਾਂ ਨਹੀਂ ਸੀ ਲੈ ਰਹੇ ਸਨ। ਸੁੱਖੀ ਹਿੰਮਤ ਇਕੱਠੀ ਕਰਕੇ ਬੋਲੀ, ਸਤਿ ਸ਼੍ਰੀ ਅਕਾਲ ਸਰਦਾਰ ਜੀ, ਸਤਿ ਸ਼੍ਰੀ ਅਕਾਲ, ਮੇਰਾ ਆਖਰੀ ਸਲਾਮ ਸਿੰਧਿਆ। ਇੰਨਾ ਆਖ ਉਹ ਗੋਡਿਆਂ ਭਾਰ ਉਸਦੇ ਬੇਜਾਨ ਸਰੀਰ ਕੋਲ ਬੈਠ ਗਈ ਤੇ ਸ਼ਿੰਦੇ ਦੀ ਪੱਗ ਦਾ ਲੜ ਠੀਕ ਕਰਨ ਲੱਗੀ ਤੇ ਫਿਰ ਉਸਨੇ ਉਸਦਾ ਮੱਥਾ ਚੁੰਮਿਆ ਤੇ ਉਸਦੀ ਛਾਤੀ ਤੇ ਪੈ ਕੇ ਘੁੱਟ ਕੇ ਜੱਫੀ ਪਾ ਲਈ। ਉਸ ਦੀਆਂ ਚੀਕਾਂ ਹੋਰ ਉੱਚੀਆਂ ਹੋ ਗਈਆਂ। ਉਸ ਦੀ ਧੀ ਵੀ ਆਪਣੀ ਬਾਪ ਦੇ ਬੇਜਾਨ ਸਰੀਰ ਨੂੰ ਹਿਲਾ ਹਿਲਾ ਕਰ ਰਹੀ ਸੀ। ਉੱਠ ਪਾਪਾ, ਇੱਕ ਵਾਰ ਤਾਂ ਉੱਠ ਜੋ, ਮੰਮੀ ਨੂੰ ਚੁੱਪ ਕਰਾਓ, ਮੇਰੇ 'ਚ ਇੰਨੀ ਹਿੰਮਤ ਹੈ ਨਹੀਂ। ਉੱਠੋ ਪਾਪਾ, ਉੱਠੋ ਪਾਪਾ। ਦਿਲ ਦਹਿਲਾ ਰਿਹਾ ਸੀ ਦੇਖਣ ਵਾਲਿਆਂ ਦਾ, ਸਭ ਦੀਆਂ ਅੱਖਾਂ 'ਚ ਹੰਝੂ ਵਹਿ ਰਹੇ ਸਨ। ਉੱਠ ਮੇਰੀ ਭੈਣ, ਰੋ ਨਾ, ਮੈਂ ਹੈਗਾ ਤੇਰੇ ਲਈ, ਮੈਂ ਬਣਾਂਗਾ ਤੇਰਾ ਬਾਪ, ਮੈਂ ਬਣਾਂਗਾ ਆਪਣੀ ਮਾਂ ਦਾ ਸਹਾਰਾ। ਹਣੀ ਨੇ ਆਪਣੀ ਭੈਣ ਨੂੰ ਉਠਾਇਆ। ਉੱਠੋ ਮੰਮੀ, ਇਹਨਾਂ ਨੇ ਨਹੀਂ ਉੱਠਣਾ ਹੁਣ। ਹਣੀ ਆਪਣੀ ਮਾਂ ਨੂੰ ਵੀ ਉੱਪਰ ਨੂੰ ਖਿੱਚਿਆ। ਉਹ ਦੋਨੋਂ ਹਣੀ ਦੇ ਨਾਲ ਲੱਗ ਕੇ ਰੋ ਰਹੀਆਂ ਸਨ। ਫਿਰ ਹਣੀ ਨੂੰ ਆਵਾਜ਼ ਪਈ, ਆ ਜਾ ਭਾਈ ਕਾਕਾ, ਦੇ ਆਪਣੇ ਬਾਪ ਨੂੰ ਮੋਢਾ, ਅਸਲੀ ਘਰ ਛੱਡ ਕੇ ਆਈਏ। ਹਨੀ ਨੇ ਕਿਹਾ, ਹੇ ਵਾਹਿਗੁਰੂ, ਦੇ ਹਿੰਮਤ ਮੇਰੇ ਦਾਤਿਆ। ਇੱਕ ਪਾਸੇ ਉਸਦਾ ਮਾਸੜ ਨੀਟਾ ਤੇ ਦੂਜੇ ਪਾਸੇ ਹਨੀ ਦੇ ਪਿੱਛੇ ਦੋ ਹੋਰ ਜਣਿਆਂ ਨੇ ਮੋਢਾ ਦੇ ਕੇ ਅਰਥੀ ਨੂੰ ਚੁੱਕਿਆ ਤੇ ਸ਼ਮਸ਼ਾਨ ਘਾਟ ਵੱਲ ਚੱਲ ਪਏ। ਉੱਥੇ ਚਿਖਾ ਤਿਆਰ ਕੀਤੀ ਹੋਈ ਸੀ ਤੇ ਬਹੁਤ ਸਾਰੇ ਜਾਣ ਪਹਿਚਾਣ ਵਾਲੇ ਵੀ ਹੱਥ ਜੋੜੀ ਖੜੇ ਸਨ। ਸਿੰਦੇ ਦੇ ਦਫ਼ਤਰ ਤੋਂ ਬਹੁਤ ਸਾਰੇ ਬੰਦੇ ਆਏ ਤੇ ਕੁਝ ਔਰਤਾਂ ਵੀ ਸਨ ਜੋ ਸੁੱਖੀ ਤੇ ਉਸਦੇ ਬੱਚਿਆਂ ਨੂੰ ਹੌਸਲਾ ਰੱਖਣ ਨੂੰ ਕਹਿ ਰਹੇ ਸਨ। ਸੁੱਖੀ ਨੇ ਆਪਣੀ ਚੁੰਨੀ ਦਾ ਪੱਲਾ ਉਹਨਾਂ ਅੱਗੇ ਫੈਲਾ ਦਿੱਤਾ ਤੇ ਆਪਣੀ ਪਤੀ ਦੀ ਭੀਖ ਮੰਗੀ। ਮੈਂ ਕਿੱਦਾਂ ਹੌਸਲਾ ਰੱਖਾਂ? ਕੋਈ ਮੇਰੇ ਸਰਦਾਰ ਜੀ ਨੂੰ ਮੇਰੀ ਝੋਲੀ 'ਚ ਪਾ ਦਿਓ, ਮੈਂ ਮੰਗਤੀ ਬਣ ਕੇ ਭੀਖ ਮੰਗਦੀ ਹਾਂ। ਸੁੱਖੀ ਦਾ ਵੈਣ ਦਿਲ ਹਿਲਾ ਦੇਣ ਵਾਲਾ ਸੀ। ਦਫ਼ਤਰੋਂ ਆਈਆਂ ਮੈਡਮਾਂ ਵੀ ਰੋਣ ਲੱਗੀਆਂ। ਕੁਝ ਮੈਡਮਾਂ ਨੂੰ ਸੁੱਖੀ ਜਾਣਦੀ ਵੀ ਸੀ। ਕਿਸੇ ਸਟਾਫ ਮੈਂਬਰ ਦੇ ਘਰ ਜਦ ਕੋਈ ਪ੍ਰੋਗਰਾਮ ਹੁੰਦਾ ਸੀ ਤਾਂ ਸੁੱਖੀ ਅਕਸਰ ਸ਼ਿੰਦੇ ਨਾਲ ਚਲੀ ਜਾਂਦੀ ਸੀ ਤੇ ਮੈਡਮਾਂ ਸੁੱਖੀ ਨੂੰ ਭਾਬੀ ਜੀ ਹੀ ਕਹਿੰਦੀਆਂ ਸਨ। ਉਹ ਵੀ ਸੁੱਖੀ ਨੂੰ ਮਿਲ ਕੇ ਰੋਈਆਂ ਤੇ ਹੌਸਲਾ ਰੱਖਣ ਨੂੰ ਕਿਹਾ।
ਸੰਸਕਾਰ ਤੋਂ ਬਾਅਦ ਸਾਰੇ ਗੁਰਦੁਆਰਾ ਸਾਹਿਬ ਵਿੱਚ ਸਭ ਨੇ ਅਲਾਨੀਆਂ ਦਾ ਪਾਠ ਸੁਣਿਆ। ਅਰਦਾਸ ਉਪਰੰਤ ਮੁੱਖ ਵਾਕ ਰਿਹਾ ਤੇ ਦੇਗ ਵਰਤਾਈ ਗਈ। ਫਿਰ ਸਭ ਨੂੰ ਲੰਗਰ ਛਕਾਇਆ ਗਿਆ। ਸੰਸਕਾਰ ਤੋਂ ਬਾਅਦ ਕਈ ਔਰਤਾਂ ਨੇ ਕਿਹਾ ਕਿ ਸੁੱਖੀ ਨੂੰ ਨਵਾਓ, ਉਸਦੇ ਕੱਪੜੇ ਬਦਲਵਾ ਕੇ ਦੂਜੇ ਪਾਓ, ਪਰ ਉਸ ਦੀ ਹਾਲਤ ਠੀਕ ਨਹੀਂ ਸੀ। ਡਾਕਟਰ ਨੇ ਆਰਾਮ ਦੀ ਸਲਾਹ ਦਿੱਤੀ। ਉਸ ਦੀ ਸੱਸ ਨੇ ਕੁਝ ਨਾ ਕਿਹਾ, ਪਰ ਇਸ ਗੱਲ ਦਾ ਵੀ ਕਈਆਂ ਨੇ ਇਤਰਾਜ਼ ਕੀਤਾ। ਬਹੁਤ ਗਮਗੀਨ ਹੁੰਦੇ ਹਨ ਅਜਿਹੇ ਪਲ। ਹਰ ਇੱਕ ਦੀ ਜ਼ਿੰਦਗੀ 'ਚ ਅਜਿਹੇ ਪਲ ਜ਼ਰੂਰ ਆਉਂਦੇ ਹਨ ਜਦੋਂ ਉਹ ਆਪਣੇ ਕਿਸੇ ਖਾਸ ਕਰੀਬੀ ਨੂੰ ਸਦਾ ਲਈ ਖੋ ਦਿੰਦੇ ਹਨ। ਕੁਝ ਇੱਕ ਨਜ਼ਦੀਕੀ ਰਿਸ਼ਤੇਦਾਰ ਉੱਥੇ ਹੀ ਰੁਕਦੇ ਹਨ। ਗਰੇਵਾਲ ਸਾਹਿਬ ਜੀ ਨੇ ਵੀ ਆਪਣੀ ਧੀ ਦੇ ਸਿਰ ਤੇ ਹੱਥ ਧਰਿਆ ਤੇ ਸਮਝਾਇਆ ਕਿ ਮੈਂ ਹਮੇਸ਼ਾ ਤੇਰੇ ਨਾਲ ਹਾਂ ਪੁੱਤ, ਜਦ ਤੱਕ ਮੈਂ ਜਿਉਂਦਾ ਹਾਂ ਹਰ ਪੱਖੋਂ ਤੇਰੀ ਮਦਦ ਕਰਨ ਦਾ ਵਚਨ ਦਿੰਦਾ ਹਾਂ। ਸੁੱਖੀ ਫੇਰ ਰੋਣ ਲੱਗੀ। ਅਗਲੇ ਦਿਨ ਫੁੱਲਾਂ ਦੀ ਰਸਮ ਲਈ ਕੀਰਤਪੁਰ ਸਾਹਿਬ ਜਾਣਾ ਸੀ। ਸਵੇਰੇ ਉੱਠ ਕੇ ਸੁੱਖੀ ਨੇ ਆਪ ਹੀ ਕੇਸੀ ਇਸ਼ਨਾਨ ਕੀਤਾ ਤੇ ਕਰੀਮ ਰੰਗ ਦਾ ਸੂਟ ਪਾ ਲਿਆ। ਉਹ ਆਪਣੀ ਆਦਤ ਅਨੁਸਾਰ ਡਰੈਸਿੰਗ ਟੇਬਲ ਦੇ ਮੂਹਰੇ ਬੈਠ ਗਈ। ਉਸ ਦੇ ਹੱਥਾਂ 'ਚ ਉਸ ਦਾ ਸ਼ਿੰਗਾਰ ਬਾਕਸ ਸੀ। ਉਹ ਉੱਚੀ ਉੱਚੀ ਰੋਣ ਲੱਗੀ, ਕਿਉਂਕਿ ਸ਼ਿੰਦੇ ਤੋਂ ਬਿਨਾਂ ਉਹ ਵੀ ਕਿਸੇ ਕੰਮ ਦਾ ਨਹੀਂ ਸੀ। ਫਿਰ ਸੁੱਖੀ ਨੇ ਪਾਠ ਕੀਤਾ। ਬੇਸ਼ੱਕ ਉਹ ਨਿਤਨੇਮੀ ਸੀ, ਪਰ ਅੱਜ ਉਸ ਦਾ ਬਿਲਕੁਲ ਵੀ ਮਨ ਨਹੀਂ ਸੀ ਪਾਠ ਕਰਨ ਦਾ। ਫਿਰ ਵੀ ਉਸਨੇ ਪਾਠ ਸ਼ੁਰੂ ਕੀਤਾ ਤੇ ਰੋਂਦੀ ਨੇ ਸੰਪੂਰਨ ਕੀਤਾ। ਕੁਝ ਬੰਦੇ ਫੁੱਲ ਚੁਗਣ ਸ਼ਮਸ਼ਾਨ ਘਾਟ ਚਲੇ ਗਏ ਤੇ ਚਿੱਟੇ ਰੰਗ ਦੀ ਸਫੇਦ ਪੋਟਲੀ 'ਚ ਫੁੱਲ ਦੁੱਧ ਨਾਲ ਧੋ ਕੇ ਪਾ ਦਿੱਤੇ ਤੇ ਉਹ ਪੋਟਲੀ ਗੁੱਥਲੀ ਇੱਕ ਵੱਡੇ ਥਾਲ ਵਿੱਚ ਰੱਖ ਲਈ ਤੇ ਗੱਡੀ 'ਚ ਬੈਠ ਗਏ। ਸੁੱਖੀ ਦੇ ਨਾਲ ਵਾਲੀ ਸੀਟ ਤੇ ਉਹ ਥਾਲ ਰੱਖਿਆ ਹੋਇਆ ਸੀ। ਉਹਨਾਂ ਸਾਰਿਆਂ ਨੇ ਕੀਰਤਪੁਰ ਸਾਹਿਬ ਲਈ ਚਾਲੇ ਪਾ ਦਿੱਤੇ। ਸੁੱਖੀ ਤੇ ਉਸ ਦਾ ਬੇਟੇ ਨੇ ਹੋਰ ਰਿਸ਼ਤੇਦਾਰਾਂ ਦੀ ਮਦਦ ਨਾਲ ਇਹ ਰਸਮ ਵੀ ਰੋਂਦਿਆਂ ਸਿੱਲੀਆਂ ਅੱਖਾਂ ਨਾਲ ਪੂਰੀ ਕੀਤੀ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇਗ ਕਰਵਾਈ, ਅਰਦਾਸ ਕਰਵਾਈ ਤੇ ਲੰਗਰ ਛਕ ਕੇ ਸ਼ਾਮ ਤੱਕ ਘਰ ਵਾਪਸ ਆ ਗਏ। ਫਿਰ ਇਹਨਾਂ ਇੱਕ ਕਮਰੇ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਵਾਈ ਤੇ ਉਸ ਕਮਰੇ ਵਿੱਚ ਪਾਠ ਰਖਵਾਇਆ। ਭੋਗ ਵਾਲੇ ਦਿਨ ਸੁੱਖੀ ਦੀ ਨਨਾਣ ਤੇ ਹੋਰ ਕੁਝ ਔਰਤਾਂ ਨੇ ਸੁੱਖੀ ਨੂੰ ਤਿਆਰ ਕੀਤਾ। ਗਰੇਵਾਲ ਵੱਲੋਂ ਦਿੱਤੇ ਸੋਨੇ ਦੇ ਛੋਟੇ-ਛੋਟੇ ਝੁਮਕੇ ਉਸ ਦੇ ਕੰਨਾਂ 'ਚ ਪਾਏ, ਚਾਂਦੀ ਦੀਆਂ ਚੂੜੀਆਂ, ਨਵੇਂ ਕੰਘੇ ਨਾਲ ਸਿਰ ਵਾਹਿਆ ਗਿਆ, ਵਾਲਾਂ 'ਚ ਕਾਲੀ ਪਰਾਂਦੀ ਪਾ ਕੇ ਜੂੜਾ ਜਿਹਾ ਬਣਾ ਦਿੱਤਾ। ਇਹ ਰੀਤੀ ਰਿਵਾਜ ਪਤਾ ਨਹੀਂ ਕਿਵੇਂ ਬਣੇ, ਕਿਸਨੇ ਬਣਾਏ ਹਨ, ਪਰ ਇਹ ਸਭ ਹੁਣ ਵੀ ਕਰਦੇ ਹਨ। ਮੈਂ ਵੀ ਉਹੀ ਲਿਖਿਆ ਜੋ ਸਾਹਮਣੇ ਦੇਖਿਆ। ਘਰ ਵਿੱਚ ਪਾਠ ਦਾ ਭੋਗ ਪਾਇਆ ਗਿਆ ਤੇ ਅੰਤਿਮ ਅਰਦਾਸ ਘਰ ਥੋੜਾ ਦੂਰ ਇੱਕ ਗੁਰਦੁਆਰਾ ਸਾਹਿਬ 'ਚ ਕਰਵਾਈ ਗਈ। ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਮਾਰੂ ਸ਼ਬਦ ਪੜ੍ਹੇ, ਕਥਾ ਵੀ ਕੀਤੀ ਗਈ ਤੇ ਅਰਦਾਸ 'ਚ ਫਿਰ ਸਭ ਦੀਆਂ ਅੱਖਾਂ ਸਿੱਲੀਆਂ ਸਨ। ਉਸ ਤੋਂ ਬਾਅਦ ਰਸਮ ਪਗੜੀ ਦੀ ਰਸਮ ਕੀਤੀ ਗਈ।
ਹਨੀ ਨੂੰ ਬਿਠਾਇਆ ਗਿਆ ਤੇ ਉਸਦੇ ਸਿਰ ਤੇ ਪੰਚਾਇਤੀ ਪੱਗ ਬੰਨ੍ਹੀ ਗਈ। ਫਿਰ ਗਰੇਵਾਲ ਸਾਹਿਬ ਨੇ ਉਸਦੀ ਝੋਲੀ 'ਚ ਕੁਝ ਪੈਸੇ ਇੱਕ ਹੋਰ ਪੱਗ ਜੋ ਲਿਆਏ ਸਨ ਪਾ ਦਿੱਤੀ। ਹਨੀ ਬਹੁਤ ਭਾਵੁਕ ਹੋ ਰਿਹਾ ਸੀ। ਸੁੱਖੀ ਆਪਣੀ ਜਗ੍ਹਾ ਤੋਂ ਉੱਠ ਕੇ ਹਨੀ ਕੋਲ ਆ ਗਈ ਤੇ ਉਸਦੇ ਮੋਢੇ ਤੇ ਹੱਥ ਰੱਖ ਹੌਸਲਾ ਦਿੱਤਾ। ਜਿਸ ਸੁੱਖੀ ਨੂੰ ਕਿੰਨੇ ਦਿਨਾਂ ਤੋਂ ਸਾਰੇ ਸੰਭਾਲ ਰਹੇ ਸਨ, ਅੱਜ ਉਸਨੇ ਜਦੋਂ ਆਪਣੇ ਪੁੱਤ ਨੂੰ ਰੋਂਦਾ ਦੇਖਿਆ ਤਾਂ ਉਸਦੇ ਵਿੱਚ ਪਤਾ ਨਹੀਂ ਕਿੱਥੋਂ ਇੰਨੀ ਹਿੰਮਤ ਆ ਗਈ। ਉਸਨੇ ਆਪਣੇ ਦੋਵਾਂ ਬੱਚਿਆਂ ਨੂੰ ਆਪਣੇ ਨਾਲ ਲਗਾ ਲਿਆ ਤੇ ਦੋਵਾਂ ਦੇ ਸਿਰਾਂ ਤੇ ਹੱਥ ਫੇਰ ਚੁੰਮਿਆ। ਸੁੱਖੀ ਦੇ ਪੇਕੇ ਪਰਿਵਾਰ ਵਾਲੇ ਉਸ ਦੇ ਲਈ ਲਿਆਂਦੇ ਹੋਏ ਸੂਟ ਉਸ ਨੂੰ ਫੜਾ ਰਹੇ ਸਨ ਤੇ ਪੱਗਾਂ ਹਣੀ ਨੂੰ ਦੇ ਰਹੇ ਸਨ। ਉਹ ਨੀਵੀਂ ਪਾਈ ਬੈਠਾ ਸੀ। ਉਸ ਨੂੰ ਰੀਤੀ ਰਿਵਾਜਾਂ ਦੀ ਬਹੁਤੀ ਸਮਝ ਨਹੀਂ ਸੀ। ਜਿਵੇਂ ਕੋਈ ਕਹਿੰਦਾ ਉਹ ਉਵੇਂ ਹੀ ਕਰੀ ਜਾਂਦਾ। ਅੰਤਿਮ ਅਰਦਾਸ 'ਚ ਪਹੁੰਚੀ ਸੰਗਤ ਹੌਲੀ-ਹੌਲੀ ਘਟਣ ਲੱਗੀ ਤੇ ਫਿਰ ਸੁੱਖੀ ਤੇ ਹਨੀ ਨੂੰ ਵੀ ਖਾਣਾ ਖਵਾਇਆ ਤੇ ਸਾਰੇ ਘਰ ਵਾਪਸ ਆ ਗਏ। ਦੀਪੀ ਦੇ ਸਹੁਰਿਆਂ ਤੋਂ ਵੀ ਉਸਦੀ ਸੱਸ ਤੇ ਦਰਾਣੀ, ਇੱਕ ਦੋ ਹੋਰ ਰਿਸ਼ਤੇਦਾਰ ਵੀ ਆਏ ਹੋਏ ਸਨ। ਸੁੱਖੀ ਦਾ ਭਰਾ ਭਰਜਾਈ, ਉਸਦੇ ਪੇਕਾ ਪਰਿਵਾਰ, ਗੱਲ ਕੀ ਬਹੁਤ ਦੂਰ-ਦੂਰ ਤੋਂ ਰਿਸ਼ਤੇਦਾਰ ਭੋਗ ਤੇ ਪਹੁੰਚੇ ਹੋਏ ਸਨ। ਜਸਮੇਲ ਦੀਆਂ ਵੀ ਦਰਾਣੀਆਂ ਜਠਾਣੀਆਂ ਆਈਆਂ ਹੋਈਆਂ ਸਨ। ਬੇਆਰਾਮੀ ਹੋਣ ਕਰਕੇ ਕੁਲਜੀਤ ਕੌਰ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਉਸ ਦਾ ਬਲੱਡ ਪ੍ਰੈਸ਼ਰ ਬਹੁਤ ਵੱਧ ਗਿਆ। ਡਾਕਟਰ ਨੂੰ ਘਰ ਬੁਲਾ ਕੇ ਲਿਆਂਦਾ ਤੇ ਉਸਨੇ ਦਵਾਈ ਦਿੱਤੀ, ਇੰਜੈਕਸ਼ਨ ਲਗਾਇਆ ਤੇ ਗਰੇਵਾਲ ਸਾਹਿਬ ਕੁਲਜੀਤ ਨੂੰ ਲੈ ਕੇ ਵਾਪਸ ਚਲੇ ਗਏ। ਜਸਮੇਲ ਤੇ ਬਲਦੇਵ ਸਿੰਘ ਵੀ ਉਹਨਾਂ ਦੇ ਨਾਲ ਹੀ ਚਲੇ ਜਾਂਦੇ। ਜਸਮੇਲ ਉਹਨਾਂ ਨੂੰ ਰੋਟੀ ਪਾਣੀ ਬਣਾ ਕੇ ਦਿੰਦੀ ਆ ਤੇ ਫਿਰ ਉਹ ਵੀ ਆਪਣੇ ਘਰ ਵਾਪਸ ਚਲੇ ਜਾਂਦੇ ਹਨ, ਕਿਉਂਕਿ ਘਰ ਵੀ ਤਕਦੀਰ ਤੇ ਨਿੱਕੀ ਇਕੱਲੀਆਂ ਸਨ। ਉਹਨਾਂ ਨੇ ਵੀ ਘਰ ਪਹੁੰਚਣ ਤੇ ਆਪਣੇ ਮਾਂ-ਬਾਪ ਨੂੰ ਖਾਣਾ ਖਵਾਇਆ, ਬਾਅਦ 'ਚ ਦੁੱਧ ਗਰਮ ਕੀਤਾ। ਉਹ ਵੀ ਸੁੱਖੀ ਤੇ ਉਸਦੇ ਬੱਚਿਆਂ ਬਾਰੇ ਗੱਲਾਂ ਕਰਦੇ ਕਰਦੇ ਸੋ ਗਏ। ਉਧਰ ਕੁਝ ਦਿਨਾਂ ਬਾਅਦ ਸੁੱਖੀ ਨੂੰ ਸ਼ਿੰਦੇ ਦੇ ਦਫ਼ਤਰ ਬੁਲਾਇਆ ਗਿਆ। ਉਹਨਾਂ ਗ੍ਰੈਚੁਟੀ ਤੇ ਪੈਨਸ਼ਨ ਬਾਰੇ ਗੱਲ ਕਰਨੀ ਸੀ। ਸ਼ਿੰਦੇ ਦੇ ਨਜ਼ਦੀਕੀ ਦੋਸਤਾਂ ਨੇ ਸਾਰਾ ਕੰਮ ਆਪ ਮੂਹਰੇ ਹੋ ਕੇ ਕਰਵਾਇਆ। ਗਰੇਵਾਲ ਸਾਹਿਬ ਆਪ ਹੀ ਨੀਚੇ ਦੀਪੀ ਤੇ ਸੁੱਖੀ ਨੂੰ ਨਾਲ ਲੈ ਕੇ ਉਸਦੇ ਦਫ਼ਤਰ ਵਾਲਿਆਂ ਨਾਲ ਗੱਲ ਕਰਕੇ ਆਏ। ਸਾਰੇ ਪੈਸੇ ਮਿਲਣ ਤੋਂ ਬਾਅਦ ਉਹਨਾਂ ਸਾਰੇ ਬੱਚਿਆਂ ਦੇ ਨਾਂ ਵੱਖ-ਵੱਖ ਐਫਡੀਆਂ ਕਰਵਾ ਦਿੱਤੀਆਂ। ਗਰੇਵਾਲ ਸਾਹਿਬ ਨੇ ਕੁਝ ਪੈਸਾ ਸੁੱਖੀ ਨੂੰ ਆਪਣੇ ਕੋਲ ਰੱਖਣ ਨੂੰ ਵੀ ਕਿਹਾ। ਉਸ ਨੂੰ ਪੈਨਸ਼ਨ ਲੱਗਣ 'ਚ ਛੇ ਮਹੀਨੇ ਲੱਗ ਗਏ, ਪਰ ਉਹ ਜੋ ਵੀ ਪੈਸਾ ਮਿਲਿਆ ਸੀ ਸੋਚ ਸਮਝ ਕੇ ਖਰਚਾ ਕਰਦੀ। ਉਸ ਨੂੰ ਆਪਣੇ ਬੱਚਿਆਂ ਦੀ ਪੜ੍ਹਾਈ ਨਹੀਂ ਰੋਕਣ ਦਿੱਤੀ ਤੇ ਐਡਮਿਸ਼ਨ ਕਰਵਾਈ। ਬੱਚੇ ਕਾਲਜ ਜਾਣ ਲੱਗੇ ਤੇ ਸੁੱਖੀ ਕੰਮਕਾਜ ਤੋਂ ਵਿਹਲੀ ਹੋ ਕੇ ਪਾਠ ਕਰਨ ਲੱਗ ਜਾਂਦੀ। ਕਦੀ-ਕਦੀ ਉਹ ਇਕੱਲੀ ਬੈਠੀ ਵੀ ਰੋਣ ਲੱਗਦੀ ਤੇ ਆਪ ਹੀ ਚੁੱਪ ਕਰ ਜਾਂਦੀ। ਜ਼ਿਆਦਾ ਰੋਣ ਨਾਲ ਉਸ ਦੀਆਂ ਅੱਖਾਂ ਤੇ ਅਸਰ ਪੈ ਗਿਆ ਤੇ ਨਿਗਾਹ ਘਟ ਗਈ। ਇੱਕ ਦਿਨ ਬਲਦੇਵ ਸਿੰਘ ਸਵੇਰੇ ਦਫ਼ਤਰ ਜਾਣ ਲੱਗਾ ਤਾਂ ਤਕਦੀਰ ਦੇ ਹਰਦੀਪ ਚਾਚੇ ਦਾ ਫੇਰ ਫੋਨ ਆ ਗਿਆ। ਉਹ ਫੇਰ ਨਿੱਕੀ ਦੇ ਰਿਸ਼ਤੇ ਬਾਰੇ ਗੱਲ ਕਰ ਰਹੇ ਸਨ।
ਬਲਦੇਵ ਸਿੰਘ ਨੇ ਤਾਂ ਸੋਚਿਆ ਕਿ ਸ਼ਾਇਦ ਉਹਨਾਂ ਨੇ ਕਿਤੇ ਹੋਰ ਕਰਵਾ ਦਿੱਤਾ ਹੋਵੇਗਾ ਰਿਸ਼ਤਾ, ਪਰ ਉਹ ਸੁਣ ਕੇ ਹੈਰਾਨ ਹੋਏ ਤੇ ਉਹਨਾਂ ਗਰੇਵਾਲ ਸਾਹਿਬ ਨੂੰ ਫੋਨ ਕੀਤਾ। ਉਹ ਵੀ ਤਿਆਰ ਹੀ ਸਨ ਰਿਸ਼ਤਾ ਕਰਨ ਨੂੰ, ਪਰ ਸ਼ਿੰਦੇ ਦੀ ਮੌਤ ਕਰਕੇ ਸਾਰਾ ਕੁਝ ਰੁਕ ਜਿਹਾ ਗਿਆ ਸੀ। ਮੁੰਡੇ ਵਾਲੇ ਵੀ ਸਮਝਦਾਰ ਸਨ, ਉਹਨਾਂ ਨੇ ਗੱਲ ਨਹੀਂ ਛੇੜੀ ਤੇ ਹੁਣ ਡੇਢ ਮਹੀਨੇ ਬਾਅਦ ਫੇਰ ਫੋਨ ਕੀਤਾ। ਐਤਵਾਰ ਨੂੰ ਗੁਰਦੁਆਰਾ ਸਾਹਿਬ ਵਿਖੇ ਦੋਨੋਂ ਪਰਿਵਾਰ ਇਕੱਠੇ ਹੋਏ। ਮੁੰਡੇ ਕੁੜੀ ਨੇ ਦੋਵਾਂ ਨੂੰ ਪਸੰਦ ਕਰ ਲਿਆ ਤੇ ਮੰਗਣੀ ਦੀ ਰਸਮ ਵਿਆਹ ਵਾਲੇ ਦਿਨ ਹੀ ਕਰਨ ਨੂੰ ਕਹਿ ਦਿੱਤਾ ਤੇ ਵਿਆਹ ਵੀ ਇੱਕ ਮਹੀਨੇ ਬਾਅਦ ਦਾ ਹੀ ਰੱਖ ਦਿੱਤਾ। ਨਿੱਕੀ ਨੂੰ ਮੁੰਡਾ ਬਹੁਤ ਪਸੰਦ ਆਇਆ। ਕੰਮਕਾਜ ਵੀ ਵਧੀਆ ਤੇ ਪਰਿਵਾਰ ਵੀ ਬਹੁਤ ਵਧੀਆ ਸੀ। ਮੁੰਡੇ ਦੀ ਭੈਣ ਵਿਆਹੀ ਹੋਈ ਸੀ ਤੇ ਉਸ ਦਾ ਨਿੱਕਾ ਭਰਾ ਕਾਲਜ ਪੜ੍ਹਦਾ ਸੀ। ਗਿਆਰਾਂ ਗਿਆਰਾਂ ਸੌ ਦਾ ਸ਼ਗਨ ਪਾ ਕੇ ਰੋਕਾ ਕਰ ਦਿੱਤਾ ਗਿਆ ਤੇ ਸਭ ਦਾ ਮੂੰਹ ਮਿੱਠਾ ਕਰਵਾਇਆ। ਫਿਰ ਕਿਸੇ ਹੋਟਲ 'ਚ ਸਭ ਨੇ ਮਿਲ ਕੇ ਖਾਣਾ ਖਾਧਾ ਤੇ ਵਾਪਸ ਆ ਗਏ। ਨਿੱਕੀ ਬਹੁਤ ਖੁਸ਼ ਸੀ, ਤਕਦੀਰ ਵੀ ਬਹੁਤ ਖੁਸ਼ ਸੀ। ਉਸ ਨੂੰ ਸੀ ਕਿ ਅੰਮ੍ਰਿਤਸਰ ਤੋਂ ਨਿੱਕੀ ਦਾ ਖਹਿੜਾ ਛੁੱਟ ਜਾਵੇਗਾ, ਕਿਉਂਕਿ ਉਹ ਚੰਗਾ ਮੰਦਾ ਨਹੀਂ ਸੀ। ਉਸ ਦੀ ਅਸਲੀਅਤ ਦਿਨ ਬ ਦਿਨ ਸਾਹਮਣੇ ਆ ਰਹੀ ਸੀ। ਪਰ ਅਜੇ ਉਹਨਾਂ ਦਫ਼ਤਰ ਜਾਣਾ ਨਹੀਂ ਛੱਡਿਆ ਸੀ, ਕਿਉਂਕਿ ਉਹਨੂੰ ਆਪਣੀ ਪੜ੍ਹਾਈ ਦੇ ਨਾਲ ਤਜਰਬਾ ਵੀ ਚਾਹੀਦਾ ਸੀ। ਉਸਨੇ ਸੋਚਿਆ ਸੀ ਨਿੱਕੀ ਦੇ ਵਿਆਹ ਤੋਂ ਬਾਅਦ ਉਹ ਕਿਤੇ ਹੋਰ ਜੌਬ ਕਰ ਲਵੇਗੀ। ਦਫ਼ਤਰ ਵਿੱਚ ਨਿੱਕੀ ਦੇ ਮੰਗਣੀ ਦੀ ਗੱਲ ਪੂਰੀ ਤਰ੍ਹਾਂ ਫੈਲ ਗਈ। ਨਿੱਕੀ ਨੇ ਆਪ ਜਾ ਕੇ ਅੰਮ੍ਰਿਤ ਨਾਲ ਵੀ ਗੱਲ ਕੀਤੀ ਤੇ ਆਪਣੇ ਵਿਆਹ ਬਾਰੇ ਦੱਸਿਆ। ਅੰਮ੍ਰਿਤ ਨੇ ਉਸ ਨੂੰ ਹੱਥ ਮਿਲਾ ਕੇ ਵਧਾਈ ਦਿੱਤੀ, ਪਰ ਅੱਜ ਉਸ ਦੇ ਹੱਥ ਫੜਨ 'ਚ ਨਿੱਕੀ ਨੂੰ ਫਰਕ ਨਜ਼ਰ ਆਇਆ। ਅੰਮ੍ਰਿਤ ਨੇ ਮੁੰਡੇ ਤੇ ਉਸਦੇ ਪਰਿਵਾਰ ਬਾਰੇ ਸਭ ਕੁਝ ਪੁੱਛਿਆ। ਨਿੱਕੀ ਨੇ ਸਭ ਦੱਸਦੀ ਗਈ। ਕੁਝ ਦੇਰ ਬਾਅਦ ਤਕਦੀਰ ਵੀ ਆ ਗਈ। ਅੰਮ੍ਰਿਤ ਤਕਦੀਰ ਨਾਲ ਵੀ ਬਹੁਤ ਹੀ ਅਦਬ ਤੇ ਸਲੀਕੇ ਨਾਲ ਪੇਸ਼ ਆ ਰਿਹਾ ਸੀ ਤੇ ਆਪਣੇ ਆਪ ਨੂੰ ਸਹੀ ਸਾਬਿਤ ਕਰ ਰਿਹਾ ਸੀ। ਕੁਝ ਦਿਨ ਇਸੇ ਤਰ੍ਹਾਂ ਲੰਘ ਗਏ। ਹੁਣ ਵਿਆਹ ਨੂੰ ਸਿਰਫ ਪੰਦਰਾਂ ਦਿਨ ਬਾਕੀ ਰਹਿ ਗਏ ਸਨ। ਦੋਵਾਂ ਭੈਣਾਂ ਨੇ ਛੁੱਟੀ ਲਿਖ ਕੇ ਦੇ ਦਿੱਤੀ। ਨਿੱਕੀ ਨੇ ਤਾਂ ਅਸਤੀਫਾ ਦੇ ਦਿੱਤਾ, ਕਿਉਂਕਿ ਉਸਦੇ ਸਹੁਰੇ ਪਰਿਵਾਰ ਵਾਲੇ ਨਹੀਂ ਚਾਹੁੰਦੇ ਸਨ ਕਿ ਨਿੱਕੀ ਹੁਣ ਨੌਕਰੀ ਕਰੇ। ਤਾਂ ਦੂਜਾ, ਨਿੱਕੀ ਨੇ ਵਿਆਹ ਕੇ ਦੂਜੇ ਸ਼ਹਿਰ ਦਿੱਲੀ ਚਲੀ ਜਾਣਾ ਸੀ। ਤਕਦੀਰ ਨੂੰ ਛੁੱਟੀ ਤਾਂ ਮਿਲ ਗਈ, ਪਰ ਜਦੋਂ ਉਸ ਨੂੰ ਜ਼ਿਆਦਾ ਕੰਮ ਆ ਜਾਣ ਕਰਕੇ ਦਫ਼ਤਰ ਜਾਣਾ ਪੈਂਦਾ ਸੀ। ਇੱਕ ਦਿਨ ਮੌਂਟੀ ਤੇ ਛੋਟੇ ਆਏ। ਉਹਨਾਂ ਸਾਰੇ ਕੱਪੜੇ ਖਰੀਦ ਲਏ ਤੇ ਦਰਜੀ ਨੂੰ ਸਿਉਣੇ ਵੀ ਦੇ ਦਿੱਤੇ। ਹੋਰ ਵੀ ਬਹੁਤ ਸਾਰੇ ਕੰਮ ਮੌਂਟੀ ਫਿਰ ਆਪਣੀ ਜ਼ਿੰਮੇਵਾਰੀ ਸਮਝ ਕਰਵਾ ਰਿਹਾ ਸੀ। ਬਲਦੇਵ ਸਿੰਘ ਨੂੰ ਆਪਣੇ ਜਵਾਈ ਤੇ ਮਾਣ ਵੀ ਹੁੰਦਾ। ਉਹ ਸੋਚਦੇ, ਜੇ ਮੇਰਾ ਪੁੱਤ ਹੁੰਦਾ ਤਾਂ ਸ਼ਾਇਦ ਇਸ ਤਰ੍ਹਾਂ ਹੀ ਕਰਦਾ।
ਉਹਨਾਂ ਸਾਰੀਆਂ ਤਿਆਰੀਆਂ ਕਰ ਲਈਆਂ ਸਨ। ਗਰੇਵਾਲ ਸਾਹਿਬ ਤੇ ਕੁਲਜੀਤ ਕੌਰ ਵੀ ਵਿੱਚ ਵਿੱਚ ਆ ਕੇ ਗੇੜਾ ਮਾਰਦੇ ਰਹਿੰਦੇ ਸਨ। ਦੀਪੀ ਤੇ ਨੀਟਾ ਵੀ ਪੁੱਛਣ ਆਏ, ਪਰ ਸੁਖੀ ਨੇ ਜਾਣ ਤੋਂ ਇਨਕਾਰ ਕਰ ਦਿੱਤਾ। ਇੱਕ ਹਫ਼ਤਾ ਵਿਆਹ ਨੂੰ ਬਾਕੀ ਸੀ। ਨਿੱਕੀ ਸਾਰਾ ਸਮਾਨ ਸਾਂਭ-ਸਾਂਭ ਰੱਖਦੀ। ਛੋਟੀ ਦਾ ਮੁੰਡਾ ਵੀ ਸਾਰੇ ਘਰ 'ਚ ਭੱਜਦਾ ਫਿਰਦਾ ਰੌਣਕਾਂ ਲਗਾਈ ਰੱਖਦਾ। ਤਕਦੀਰ ਵੀ ਖੁਸ਼ ਹੁੰਦੀ। ਅਚਾਨਕ ਸਵੇਰੇ ਹੀ ਤਕਦੀਰ ਨੂੰ ਦਫ਼ਤਰ ਤੋਂ ਫੋਨ ਆ ਗਿਆ ਕਿ ਜ਼ਰੂਰੀ ਮੀਟਿੰਗ ਤੇ ਜਾਣਾ ਪੈਣਾ। ਤਕਦੀਰ ਨੇ ਨਾ ਨੁੱਕਰ ਵੀ ਕੀਤੀ, ਰਿਕੁਐਸਟ ਵੀ ਕੀਤੀ, ਪਰ ਅੰਮ੍ਰਿਤ ਨੇ ਕਿਹਾ, ਜੇ ਜ਼ਰੂਰੀ ਨਾ ਹੁੰਦਾ ਮੈਂ ਤੁਹਾਨੂੰ ਬੁਲਾਉਣਾ ਹੀ ਨਹੀਂ ਸੀ। ਮੈਂ ਤੁਹਾਡੀ ਮਜਬੂਰੀ ਸਮਝਦਾ ਹਾਂ, ਪਰ ਮੈਂ ਵੀ ਮਜਬੂਰ ਹਾਂ। ਉੱਪਰੋਂ ਆਰਡਰ ਆਏ ਹਨ ਇਸ ਮੀਟਿੰਗ ਲਈ ਤੇ ਤੁਸੀਂ ਸਭ ਤੋਂ ਇੰਟੈਲੀਜੈਂਟ ਪਰਸਨ ਹੋ ਇਸ ਆਫਿਸ ਵਿੱਚ। ਮੀਟਿੰਗ ਵੀ ਦੋ ਘੰਟੇ ਦੀ ਹੀ ਹੋਵੇਗੀ। ਅੰਮ੍ਰਿਤ ਨੇ ਤਕਦੀਰ ਨੂੰ ਦੱਸਿਆ। ਜੀ ਸਰ, ਮੈਂ ਆ ਜਾਵਾਂਗੀ, ਪਰ ਮੈਨੂੰ ਜਲਦੀ ਫ੍ਰੀ ਕਰ ਦੇਣਾ। ਤੁਹਾਨੂੰ ਪਤਾ ਹੀ ਆ ਕਿ ਘਰ 'ਚ ਫੰਕਸ਼ਨ ਆ, ਤਕਦੀਰ ਨੇ ਕਿਹਾ। ਹਾਂਜੀ ਹਾਂਜੀ ਤਕਦੀਰ, ਮੈਂ ਸਮਝ ਸਕਦਾ ਤੁਹਾਡੀ ਪ੍ਰੋਬਲਮ। ਮੈਂ ਆਪ ਛੱਡ ਜਾਵਾਂਗਾ ਘਰ ਤੁਹਾਨੂੰ ਤੇ ਨਾਲੇ ਨਿੱਕੀ ਨੂੰ ਵੀ ਮਿਲ ਆਵਾਂਗਾ। ਤਕਦੀਰ ਇੱਕ ਵਾਰ ਤਾਂ ਘਬਰਾ ਹੀ ਗਈ ਕਿ ਨਿੱਕੀ ਨੂੰ ਮਿਲਣ ਲਈ ਕਹਿ ਰਿਹਾ ਅੰਮ੍ਰਿਤ, ਪਰ ਫਿਰ ਵੀ ਉਹ ਆਪਣੀ ਘਬਰਾਹਟ ਤੇ ਕਾਬੂ ਪਾਉਂਦੀ ਬੋਲੀ, ਹਾਂਜੀ ਹਾਂਜੀ ਜ਼ਰੂਰ ਸਰ। ਇੰਨਾ ਆਖ ਤਕਦੀਰ ਨੇ ਫੋਨ ਕੱਟ ਦਿੱਤਾ ਤੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਕਿ ਮੀਟਿੰਗ ਹੈ ਦਫ਼ਤਰ, ਜ਼ਰੂਰੀ ਜਾਣਾ ਪੈਣਾ। ਉਸਨੇ ਨਿੱਕੀ ਨਾਲ ਵੀ ਗੱਲ ਸਾਂਝੀ ਕੀਤੀ। ਫਿਰ ਉਹ ਫਟਾਫਟ ਤਿਆਰ ਹੋ ਕੇ ਦਫ਼ਤਰ ਚਲੀ ਗਈ। ਬਲਦੇਵ ਸਿੰਘ ਤੇ ਜਸਮੇਲ ਮੌਂਟੀ ਨਾਲ ਵਿਆਹ ਦੇ ਕਾਰਡ ਵੰਡਣ ਚਲੇ ਗਏ। ਛੋਟੀ ਨਿੱਕੀ ਕੋਲ ਘਰ ਹੀ ਸੀ। ਤਕਦੀਰ ਵੀ ਫਟਾਫਟ ਤਿਆਰ ਹੋ ਕੇ ਦਫ਼ਤਰ ਚਲੀ ਗਈ। ਅੰਮ੍ਰਿਤ ਉਸ ਦੀ ਉਡੀਕ ਵਿੱਚ ਸੀ। ਤਕਦੀਰ ਫਟਾਫਟ ਆਪਣੇ ਕੈਬਿਨ 'ਚ ਜਾ ਕੇ ਫਾਈਲਾਂ ਫਰੋਲਣ ਲੱਗ ਗਈ। ਅੰਮ੍ਰਿਤ ਨੇ ਉਸ ਨੂੰ ਫਾਈਲ ਫੜਾਈ ਤੇ ਕਿਹਾ, ਆ ਰਹੀ ਫਾਈਲ, ਆਜੋ ਜਲਦੀ ਚਲੀਏ, ਦੇਰ ਹੋ ਜਾਵੇਗੀ। ਉਹ ਅੰਮ੍ਰਿਤ ਨਾਲ ਕਾਰ 'ਚ ਬੈਠ ਗਈ, ਪਰ ਅੰਮ੍ਰਿਤ ਨੇ ਕਾਰ ਇੱਕ ਹੋਟਲ ਦੇ ਬਾਹਰ ਰੋਕ ਦਿੱਤੀ। ਸਰ, ਇੱਥੇ ਕਿਉਂ ਰੁਕੇ ਆਪਾਂ? ਤਕਦੀਰ ਨੇ ਹੈਰਾਨੀ ਨਾਲ ਪੁੱਛਿਆ। ਇੱਥੇ ਹੀ ਆ ਮੀਟਿੰਗ। ਉਸਨੇ ਰਿਸੈਪਸ਼ਨਿਸਟ ਤੋਂ ਰੂਮ ਦੀ ਚਾਬੀ ਲਈ ਤੇ ਤਕਦੀਰ ਨੂੰ ਪਿੱਛੇ ਆਉਣ ਲਈ ਕਿਹਾ। ਉਹ ਪਿੱਛੇ ਪਿੱਛੇ ਚੱਲ ਤਾਂ ਰਹੀ ਸੀ, ਪਰ ਅੰਦਰੋਂ ਡਰ ਵੀ ਰਹੀ ਸੀ। ਉਹ ਦੋਨੋਂ ਕਮਰੇ ਦੇ ਅੰਦਰ ਚਲੇ ਗਏ, ਪਰ ਅੰਦਰ ਹੋਰ ਕੋਈ ਵੀ ਨਹੀਂ ਸੀ। ਬੈਠੋ ਤੁਸੀਂ, ਅੰਮ੍ਰਿਤ ਨੇ ਕਿਹਾ ਤੇ ਪਾਣੀ ਦਾ ਗਲਾਸ ਤਕਦੀਰ ਨੂੰ ਪੀਣ ਨੂੰ ਦਿੱਤਾ। ਉਹ ਘਬਰਾਹਟ 'ਚ ਸਾਰਾ ਗਲਾਸ ਇੱਕੋ ਸਾਹ 'ਚ ਪੀ ਗਈ ਤੇ ਬੋਲੀ, ਸਰ, ਬਾਕੀ ਸਭ ਨਹੀਂ ਆਏ? ਉਹ ਕਿੱਥੇ ਹਨ? ਅੰਮ੍ਰਿਤ, ਉਸ ਦੇ ਮੂੰਹ ਤੇ ਸਮਾਈਲ ਸੀ। ਮੈਂ ਦੱਸਦਾ ਹਾਂ, ਤੁਹਾਡੇ ਫੋਨ ਤੇ ਕੁਝ ਭੇਜਿਆ, ਦੇਖੋ, ਮੀਟਿੰਗ ਲਈ ਸਹੀ ਰਹੇਗਾ। ਉਸਨੇ ਤਕਦੀਰ ਦੇ ਚਿਹਰੇ ਤੇ ਨਜ਼ਰਾਂ ਗੱਡ ਲਈਆਂ। ਜੀ ਸਰ। ਆਖ ਤਕਦੀਰ ਨੇ ਆਪਣਾ ਫੋਨ ਖੋਲ੍ਹਿਆ ਤੇ ਹੈਰਾਨ ਰਹਿ ਗਈ। ਇਹ ਤਾਂ ਤਕਦੀਰ ਦੀਆਂ ਹੀ ਤਸਵੀਰਾਂ ਸਨ, ਉਹ ਵੀ ਬਿਨਾਂ ਕੱਪੜਿਆਂ ਦੇ। ਉਹ ਚੀਕੀ, ਇਹ ਕੀ ਬੇਹੁਦਾ ਹਰਕਤਾਂ, ਇਹ ਕਿੱਥੋਂ ਆਈਆਂ? ਮੈਂ ਤਾਂ ਕਦੇ ਖਿਚਵਾਈਆਂ ਹੀ ਨਹੀਂ ਇਸ ਤਰ੍ਹਾਂ ਦੀਆਂ ਤਸਵੀਰਾਂ। ਬੋਲ ਬੋਲ, ਦੱਸ ਮੈਨੂੰ ਨੀਚ ਇਨਸਾਨ। ਤਕਦੀਰ ਨੇ ਉਸ ਨੂੰ ਕਾਲਰ ਤੋਂ ਫੜ ਲਿਆ।
Cool down Taqdeer madam, please cool down. ਉਹ ਗੁੱਝੀ ਹਾਸੀ ਹੱਸ ਰਿਹਾ ਸੀ। ਉਸ ਦਿਨ ਤੁਸੀਂ ਬੇਹੋਸ਼ ਹੋ ਗਏ ਸੀ। ਐਨਾ ਆਖ ਉਸਨੇ ਤਕਦੀਰ ਦੀ ਗੱਲ੍ਹ ਤੇ ਹਲਕਾ ਜਿਹਾ ਛੂਹਿਆ। ਤਕਦੀਰ ਨੇ ਉਸ ਦਾ ਹੱਥ ਝਟਕਿਆ ਤੇ ਉਸ ਨੂੰ ਫੇਰ ਸਭ ਯਾਦ ਆਇਆ। ਸਾਰੀ ਗੱਲ ਉਸ ਦੇ ਜ਼ਿਹਨ 'ਚ ਰੀਲ ਵਾਂਗ ਘੁੰਮ ਗਈ। ਕਿਵੇਂ ਉਹ ਉਸ ਹੋਟਲ 'ਚ ਬੇਸੁਰਤ ਪਈ ਸੀ ਤੇ ਉਸ ਨੂੰ ਉਸ ਦੇ ਅੰਦਰੂਨੀ ਕੱਪੜਿਆਂ 'ਚ ਹਿਲਜੁਲ ਮਹਿਸੂਸ ਹੋਈ ਸੀ, ਪਰ ਉਸ ਦਾ ਬਦਨ ਅਛੂਹਿਆ ਸੀ। ਅੰਮ੍ਰਿਤ ਨੇ ਉਸ ਨੂੰ ਬੇਹੋਸ਼ ਕਰਕੇ ਉਸ ਦੇ ਕੱਪੜੇ ਉਤਾਰੇ ਤੇ ਉਸ ਦੀਆਂ ਬੇਪਰਦਾ ਤਸਵੀਰਾਂ ਖਿੱਚ ਲਈਆਂ ਸਨ। ਨਿੱਕੀ ਨੂੰ ਆਪਣੇ ਹੱਥੀਂ ਨਿਕਲਦੀ ਦੇਖ ਹੁਣ ਉਹ ਤਕਦੀਰ ਦੇ ਪਿੱਛੇ ਪਿਆ ਹੋਇਆ ਸੀ। ਤਕਦੀਰ ਆਪਣਾ ਸਿਰ ਆਪਣੇ ਹੱਥਾਂ 'ਚ ਲੈ ਕੇ ਥੱਲੇ ਜ਼ਮੀਨ ਤੇ ਹੀ ਬੈਠ ਗਈ ਤੇ ਰੋਣ ਲੱਗੀ। ਉਹ ਉਸ ਨੂੰ ਗਾਲਾਂ ਕੱਢਣ ਲੱਗੀ। ਫਾਲਤੂ ਦੀ ਬਹਿਸ ਦਾ ਮੇਰੇ ਕੋਲ ਸਮਾਂ ਨਹੀਂ। ਤੂੰ ਵੀ ਆਪਣੇ ਘਰ ਵਾਪਸ ਜਾਣਾ ਹੈ। ਜਿਸ ਕੰਮ ਲਈ ਆਏ ਆਂ ਉਹ ਕਰੋ ਤੇ ਜਾਓ। ਕਿਹੜਾ ਕੰਮ? ਉਸ ਦੀ ਆਵਾਜ਼ ਕੰਬ ਰਹੀ ਸੀ। ਇੰਨੀ ਭੋਲੀ ਨਾ ਬਣ, ਤੈਨੂੰ ਵੀ ਪਤਾ ਆ ਕਿਹੜਾ ਕੰਮ ਕਰਨਾ ਹੈ। ਉਸਨੇ ਤਕਦੀਰ ਦਾ ਦੁਪੱਟਾ ਖਿੱਚ ਲਿਆ। ਤਕਦੀਰ ਨੇ ਆਪਣੇ ਦੋਵੇਂ ਹੱਥ ਆਪਣੀ ਛਾਤੀ ਤੇ ਰੱਖ ਲਏ ਤੇ ਪਿੱਛੇ ਨੂੰ ਹਟਣ ਲੱਗੀ, ਪਰ ਪਿੱਛੇ ਕਿੰਨੀ ਕੁ ਦੂਰ ਜਾਂਦੀ, ਪਿੱਛੇ ਕੰਧ ਸੀ ਤੇ ਦੂਜੀ ਤਰਫ ਦਰਵਾਜ਼ਾ ਬੰਦ ਸੀ। ਕੋਈ ਚਾਰਾ ਨਾ ਚੱਲਦਾ ਦੇਖ ਉਹ ਚੀਕਣ ਲੱਗੀ। ਅਜੇ ਉਸਨੇ ਪਹਿਲੀ ਚੀਕ ਹੀ ਮਾਰੀ ਸੀ ਕਿ ਅੰਮ੍ਰਿਤ ਨੇ ਉਸਦੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਉਸ ਨੂੰ ਕਿਹਾ, ਚੁੱਪ ਕਰਕੇ ਮੇਰਾ ਕੰਮ ਕਰ ਦੇ ਤੇ ਆਪਣੇ ਘਰ ਜਾ। ਨਹੀਂ ਤੇਰੇ ਕੋਲ ਸਮਾਂ ਹੈ ਤਾਂ ਨਾ ਹੀ ਮੇਰੇ ਕੋਲ। ਉਹ ਬੇਸ਼ਰਮੀ ਨਾਲ ਬੋਲਿਆ। ਨਹੀਂ ਨਹੀਂ, ਮੈਂ ਕੁਝ ਨਹੀਂ ਕਰਨਾ। ਮੈਂ ਸਾਰੀ ਗੱਲ ਆਪਣੇ ਘਰ ਜਾ ਕੇ ਦੱਸਾਂਗੀ। ਮੇਰੇ ਮਾਸੜ ਜੀ ਪੁਲਿਸ 'ਚ ਹਨ, ਉਹ ਤੈਨੂੰ ਦੇਖ ਲੈਣਗੇ। ਉਹ ਆਪਣਾ ਦੁਪੱਟਾ ਉਸ ਤੋਂ ਖੋਹਣ ਲੱਗੀ। ਤੇਰਾ ਮਾਸੜ ਜਦ ਤੱਕ ਦੇਖੇਗਾ ਉਦੋਂ ਤੱਕ ਤਾਂ ਤੇਰੀਆਂ ਸਾਰੀਆਂ ਤਸਵੀਰਾਂ ਦੁਨੀਆ ਦੇਖੇਗੀ। ਮੈਂ ਹੁਣੇ ਫੇਸਬੁੱਕ ਤੇ ਪਾ ਦੇਣੀਆਂ ਤੇ ਤੇਰੇ ਰਿਸ਼ਤੇਦਾਰਾਂ ਨੂੰ ਵੀ ਭੇਜ ਦੇਣੀਆਂ। ਫੇਰ ਨਾ ਆਖੀਂ ਮੇਰੇ ਬਾਪ ਦਾ ਬੀਪੀ ਵਧ ਗਿਆ ਜਾਂ ਘਟ ਗਿਆ। ਉਹਨੇ ਫੇਸਬੁੱਕ ਅਕਾਊਂਟ ਖੋਲ੍ਹਿਆ, ਨਾਲੇ ਨਿੱਕੀ ਦੇ ਸਹੁਰੇ ਪਰਿਵਾਰ ਨੂੰ ਦੱਸ ਦੇਵਾਂਗਾ ਕਿ ਇਹ ਦੋਨੋਂ ਭੈਣਾਂ ਇਸ ਤਰ੍ਹਾਂ ਦੀਆਂ ਹਨ। ਆ ਦੇਖ ਨਿੱਕੀ ਦੀਆਂ ਤਸਵੀਰਾਂ, ਭੇਜਾਂ ਉਸਦੇ ਹੋਣ ਵਾਲੇ ਪਤੀ ਨੂੰ? ਜੇ ਨਹੀਂ ਤਾਂ ਮੇਰੀ ਗੱਲ ਮੰਨਣੀ ਪਵੇਗੀ ਤੈਨੂੰ। ਐਨਾ ਆਖ ਉਹ ਤਕਦੀਰ ਨੂੰ ਬੈੱਡ ਤੱਕ ਲੈ ਗਿਆ ਤੇ ਫਿਰ ਉਹ ਸਾਰਾ ਕੁਝ ਕਰ ਗਿਆ ਜਿਸ ਤੋਂ ਤਕਦੀਰ ਭੱਜ ਰਹੀ ਸੀ, ਆਪਣੇ ਆਪ ਨੂੰ ਬਚਾ ਰਹੀ ਸੀ। ਆਪਣੀ ਭੈਣ ਦਾ ਘਰ ਬਚਾਉਣ ਖਾਤਰ ਤੇ ਉਸ ਦੀਆਂ ਤਸਵੀਰਾਂ ਲੋਕਾਂ ਤੱਕ ਨਾ ਪਹੁੰਚਣ, ਤਕਦੀਰ ਨੇ ਆਪਣਾ ਆਪ ਦਾਅ ਤੇ ਲਗਾ ਦਿੱਤਾ ਤੇ ਉਹ ਦਗਦਾਰ ਹੋ ਗਈ। ਤਕਦੀਰ ਨੇ ਰੋਂਦੀ ਨੇ ਆਪਣੇ ਕੱਪੜੇ ਪਾਏ ਤੇ ਦੁਪੱਟਾ ਚੁੱਕ ਕੇ ਆਪਣੇ ਆਲੇ ਦੁਆਲੇ ਇੰਜ ਲਪੇਟਿਆ ਜਿਵੇਂ ਕੱਪੜਿਆਂ ਵਿੱਚੋਂ ਵੀ ਉਸ ਦਾ ਸਰੀਰ ਦਿਖ ਰਿਹਾ ਹੋਵੇ। ਤਕਦੀਰ ਦੀ ਤਕਦੀਰ ਨੇ ਵੀ ਉਸ ਦੀ ਤਕਦੀਰ ਨੂੰ ਚੰਦਰੀ ਤਕਦੀਰ ਵਿੱਚ ਬਦਲਣ 'ਚ ਕੋਈ ਕਸਰ ਨਾ ਛੱਡੀ। ਅੰਮ੍ਰਿਤ ਨੇ ਚਾਹ ਦਾ ਆਰਡਰ ਕੀਤਾ ਤੇ ਤਕਦੀਰ ਨੂੰ ਪਾਣੀ ਪੀਣ ਨੂੰ ਦਿੱਤਾ, ਪਰ ਉਸਨੇ ਮੂੰਹ ਤੱਕ ਨਾ ਲਾਇਆ। ਫਿਰ ਅੰਮ੍ਰਿਤ ਉਸ ਦੇ ਨਾਲ ਹੀ ਬੈੱਡ ਤੇ ਬੈਠ ਗਿਆ ਤੇ ਉਸ ਨੂੰ ਕਿਹਾ, ਇਹੋ ਜਿਹੀ ਸ਼ਕਲ ਘਰ ਲੈ ਕੇ ਜਾਵੇਂਗੀ ਤਾਂ ਸਭ ਨੂੰ ਸ਼ੱਕ ਹੋਵੇਗਾ। ਹੱਸ ਕੇ ਦਿਖਾ, ਤੇਰੇ ਲਈ ਤੇ ਤੇਰੀ ਭੈਣ ਲਈ ਇਹੀ ਠੀਕ ਰਹੇਗਾ।
ਇੱਕ ਗੱਲ ਯਾਦ ਰੱਖੀਂ, ਜੇ ਚਾਹੁੰਦੀ ਆ ਕਿ ਤੇਰੀ ਭੈਣ ਦਾ ਘਰ ਵਸਦਾ ਰਹੇ ਤੇ ਤੇਰੇ ਮਾਂ-ਬਾਪ ਵੀ ਸੁਖੀ ਰਹਿਣ, ਤਾਂ ਤੈਨੂੰ ਮੈਨੂੰ ਇਸੇ ਤਰ੍ਹਾਂ ਖੁਸ਼ ਕਰਨਾ ਪਵੇਗਾ। ਨਹੀਂ ਨਹੀਂ, ਮੈਂ ਇਹ ਸਭ ਨਹੀਂ ਕਰ ਸਕਦੀ। ਮੈਂ ਸੁਸਾਈਡ ਕਰ ਲਵਾਂਗੀ, ਪਰ ਇਸ ਦਲਦਲ ਵਿੱਚ ਨਹੀਂ ਧਸਾਂਗੀ। ਮੂਰਖਤਾ ਵਾਲੀਆਂ। ਧੰਨਵਾਦ ਜੀ ਸਾਰਿਆਂ ਦਾ ਨਾਵਲ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।